ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ SHO ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਕੀ ਕਰਾਏਂਗਾ ਤੂੰ? ਕਰਾ ਦੇ ਯਾਰ, ਅਸੀਂ ਖੜੇ ਆ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰੇਆਮ ਸਾਬਕਾ ਫੌਜੀ ਦੀਆਂ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ। ਸਾਡੇ ਥਾਣਾ ਕੋਟਫੱਤਾ ਦਾ ਮਨੀਸ਼ ਕੁਮਾਰ SHO ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰ ਦੇ ਯਾਰ, ਪਤਾ ਨਾ ਮਾਰ ਦੇਗਾ, ਫਿਰ ਕੀ ਹੋ ਜਾਊਗਾ? ਮੈਂ ਘਰੇ ਕਹਿਤਾ, ਮੈਂ ਕਿਹਾ ਵੀ ਮੈਨੂੰ ਮਾਰੂਗਾ ਪ੍ਰਸ਼ਾਸਨ ਆ ਕੇ ਕਿਸੇ ਤਰੀਕੇ ਨਾਲ, SHO Kot Fatta Manish Kumar ਮੈਨੂੰ ਮਾਰੂਗਾ। ਮੈਂ DSP madam ਨੂੰ ਬਕਾਇਦਾ ਮੈਸੇਜ ਕੀਤਾ, ਮੈਂ ਕਿਹਾ ਮੈਡਮ SHO ਮੈਨੂੰ ਆ ਕੇ ਗਲਤ ਬੋਲਿਆ, ਮੇਰੀ ਗਲਤੀ ਕੀ ਆ? ਮੈਡਮ ਕਹਿੰਦੇ ਓਕੇ। ਯਾਰ ਕਿੱਥੇ ਆ ਪ੍ਰਸ਼ਾਸਨ? ਤੇਰੀ ਬੱਚੀ ਆ ਪਲ ਜੂਗੀ, ਵੱਧ ਤੋਂ ਵੱਧ ਤੂੰ ਕੀ ਕਰ ਦੇਗਾ? ਝੂਠਾ encounter. Bhagwant Mann Sahib please, it's my humbling request. ਮੈਂ ਭਾਵੁਕ ਹੋਇਆ, ਕੁਝ ਵੀ ਗਲਤ ਬੋਲ ਜਾਂ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ, ਮੈਂ ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਜੋ ਸੋਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ, ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਮੇਰੀ ਬਸ ਇਹਦੀ ਅਪੀਲ ਕਰਦਾ, ਇਹਨੂੰ ਭਾਲ ਲਿਓ ਬਾਈ ਬਣ ਕੇ।
31 ਮਈ 2025 ਉਹ ਦਿਨ ਜਦੋਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣਾ ਸੀ, ਪਰ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਇਆ ਜਾਂ ਨਹੀਂ, ਇਸ ਦਾ ਅੰਦਾਜ਼ਾ ਤੁਸੀਂ ਵੀਡੀਓ ਦਾ ਕੁਝ ਹਿੱਸਾ ਵੇਖ ਕੇ ਵੀ ਲਗਾਇਆ ਹੋਊਗਾ। ਵੀਡੀਓ ਵਿਚਲਾ ਰੋਂਦਾ ਇਹ ਨੌਜਵਾਨ ਬਠਿੰਡਾ ਦਾ ਹੈ। ਦਰਅਸਲ ਬਠਿੰਡਾ ਤੋਂ ਬੀਤੇ ਦਿਨ ਖਬਰ ਆਈ ਸੀਗੀ ਬਈ ਇੱਕ ਸਾਬਕਾ ਫੌਜੀ ਨੂੰ ਕੁਝ ਨਸ਼ਾ ਤਸਕਰਾਂ ਨੇ, ਚਿੱਟੇ ਦੇ ਤਸਕਰਾਂ ਨੇ ਇੰਨੀ ਬੁਰੀ ਤਰ੍ਹਾਂ ਨਾਲ ਕੁੱਟਿਆ ਕਿ ਉਸ ਦੀਆਂ ਲੱਤਾਂ ਤੋੜ ਦਿੱਤੀਆਂ। 31 ਮਈ ਨੂੰ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣਾ ਸੀਗਾ, ਪਰ 1 ਜੂਨ ਨੂੰ ਨਸ਼ਾ ਤਸਕਰਾਂ ਵੱਲੋਂ ਸਾਬਕਾ ਫੌਜੀ ਦਾ ਇਹ ਹਸ਼ਰ ਕੀਤਾ ਜਾਂਦਾ ਹੈ। ਨੌਜਵਾਨਾਂ ਨੇ ਆਵਾਜ਼ ਚੁੱਕੀ, ਪਿੰਡ ਦੇ ਵਿੱਚ ਇੱਕ ਪੋਸਟਰ ਲਗਾ ਦਿੱਤਾ ਜਾਂਦਾ ਹੈ ਕਿ ਸਾਡਾ ਪਿੰਡ ਵਿਕਾਊ ਹੈ।
ਇਸ ਦੇ ਉੱਤੇ ਪੁਲਿਸ ਨੇ ਐਕਸ਼ਨ ਕਰਨਾ ਸੀ, ਕਿਉਂਕਿ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਤੇ ਨਸ਼ੇੜੀਆਂ ਨੂੰ ਤੇ ਨਸ਼ਾ ਤਸਕਰਾਂ ਨੂੰ ਫੜਨ ਦੇ ਦਾਅਵੇ ਲਗਾਤਾਰ ਸਰਕਾਰ ਤੇ ਪੁਲਿਸ ਕਰਦੀ ਆ ਰਹੀ ਹੈ, ਪਰ ਇਹ ਦਾਅਵੇ ਉਦੋਂ ਖੋਖਲੇ ਹੋ ਗਏ ਜਦੋਂ ਇਹ ਨੌਜਵਾਨ ਆਪਣੀ 4 ਮਹੀਨਿਆਂ ਦੀ ਧੀ ਨੂੰ ਕੈਮਰੇ ਉੱਤੇ ਲੈ ਆਇਆ ਤੇ ਇਸਨੇ ਕਿਹਾ ਕਿ ਹੁਣ ਮੈਨੂੰ ਕੋਟ ਫੱਤਾ ਦਾ SHO ਵਰਦੀ ਦੀ ਧੌਂਸ ਦਿਖਾਉਂਦਾ, ਧਮਕੀਆਂ ਦਿੰਦਾ, ਕਦੇ ਝੂਠੇ ਪਰਚੇ ਪਾਉਣ ਦੀ ਗੱਲ ਕਰਦਾ, ਕਦੇ ਉਸ ਦੇ ਨਾਲ ਤਸ਼ੱਦਦ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਨੌਜਵਾਨ ਨੇ ਸਟੈਂਡ ਰੱਖਿਆ ਤੇ ਆਪਣੀ 4 ਮਹੀਨਿਆਂ ਦੀ ਇਸ ਬੱਚੀ ਦੇ ਸਿਰ ਉੱਤੇ ਹੱਥ ਰੱਖ ਕੇ ਕਿਹਾ ਕਿ ਮੈਂ ਕਸਮ ਖਾਂਦਾ, ਇਹ ਚਿੱਟੇ ਦੇ ਤਸਕਰਾਂ ਨੇ ਸਾਬਕਾ ਫੌਜੀ ਦੀਆਂ ਲੱਤਾਂ ਤੋੜੀਆਂ, ਕਿਉਂਕਿ ਉਹ ਇਹਨਾਂ ਨਸ਼ੇੜੀਆਂ ਨੂੰ ਪਿੰਡ ਦੇ ਵਿੱਚ ਨਸ਼ਾ ਵੇਚਣ ਤੋਂ ਉਹਨਾਂ ਨੂੰ ਰੋਕਦਾ ਸੀ। ਪਰ ਉਸ ਦਾ ਨਤੀਜਾ ਇਹ ਨਿਕਲਿਆ ਕਿ ਉਸ ਸਾਬਕਾ ਫੌਜੀ ਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ। ਇੱਕ ਪਾਸੇ ਸਰਕਾਰ ਲਗਾਤਾਰ ਦਾਅਵੇ ਕਰਦੀ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਹੈ ਤੇ ਦੂਜੇ ਪਾਸੇ ਅਜਿਹੀਆਂ ਘਟਨਾਵਾਂ ਸਰਕਾਰ ਦੇ ਉੱਤੇ ਵੱਡੇ ਸਵਾਲ ਪੈਦਾ ਕਰ ਰਹੀਆਂ ਨੇ। ਫਿਲਹਾਲ ਤੁਸੀਂ ਇਹ ਪੂਰੀ ਵੀਡੀਓ ਵੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਇੱਕ ਬੇਨਤੀ ਕਰਨੀ ਸੀਗੀ। ਮੈਂ ਨਾ ਆਪਦੇ ਨਾਲ ਆਪਦੀ ਬੱਚੀ ਲੈ ਕੇ ਆਇਆ। ਮੇਰੀ ਬੱਚੀ ਹੈਗੀ ਹੈ 4 ਮਹੀਨੇ ਦੀ। ਜੋ ਵੀ ਮੈਂ ਪੋਸਟਰ ਲਾਇਆ, ਜੋ ਵੀ ਮੈਂ ਕੁਛ ਕੀਤਾ, ਮੈਂ ਆਪਦੇ ਬੱਚੀ ਦੀ, ਮੇਰੀ ਸਭ ਤੋਂ ਪਿਆਰੀ ਹੈ, ਮੇਰੇ ਜਾਨ ਤੋਂ ਪਿਆਰੀ ਆ। ਆ ਪ੍ਰਸ਼ਾਸਨ ਦੇ ਲੋਕ ਕੁਝ ਮੈਨੂੰ ਕਹਿੰਦੇ ਵੀ ਇਹ ਢੰਗ ਕਰਦਾ, TRP famous ਲਈ ਕਰਦਾ। SHO Manish Kumar ਥਾਣਾ ਕੋਟਫਤਾ ਮੈਨੂੰ ਕਹਿੰਦਾ ਨਾ ਇਹ ਤੂੰ ਢੰਗ ਕਰਦਾ ਜਾਂ TRP ਲਈ ਕਰਦਾ। ਮੈਂ ਆਪਦੀ ਬੱਚੀ ਮੇਰੇ ਗੋਦ 'ਚ ਆ, ਸਭ ਤੋਂ ਪਿਆਰੀ ਹੈ ਮੇਰੇ ਲਈ। ਮੈਂ ਇਹਦੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਸੇ ਨੂੰ। ਤੇ ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ SHO ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਕਰਾ ਦੇ ਯਾਰ ਮੇਰਾ ਡੋਪ, ਕੀ ਕਰਾਏਗਾ ਤੂੰ? ਵੱਧ ਤੋਂ ਵੱਧ ਬਸ ਤੈਨੂੰ ਮਾਰ ਦੇਗਾ। ਤੂੰ SHO ਆ, ਅਸੀਂ ਵੀ ਭਰਤੀਆਂ ਦੇਖੀਆਂ ਯਾਰ, ਸਾਡਾ ਕੱਦ 6 ਫੁੱਟ ਆ, ਅਸੀਂ ਵੀ ਭਰਤੀਆਂ ਦੇਖੀਆਂ, ਨਹੀਂ ਉਹ ਭਰਤੀ ਯਾਰ। ਮੈਂ ਸਾਬਕਾ ਫੌਜੀ ਦਾ ਬੇਟਾ ਇੱਕ। ਡੋਪ ਕਰਾ ਦੇ, ਕੀ ਕਰਾਏਗਾ ਤੂੰ? ਕਰਾ ਦੇ ਯਾਰ, ਅਸੀਂ ਖੜੇ ਆ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲੇ ਨੇ ਸ਼ਰੇਆਮ ਸਾਬਕਾ ਫੌਜੀ ਦੀਆਂ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ।
ਸਾਡੇ ਥਾਣਾ ਕੋਟਫੱਤਾ ਦਾ ਮਨੀਸ਼ ਕੁਮਾਰ SHO ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰਦੇ ਯਾਰ, ਮਤਲਬ ਮਾਰ ਦੇਗਾ, ਫਿਰ ਕੀ ਹੋ ਜਾਊਗਾ? Bhagwant Mann Sahib, please, it's my humbling request. ਮੈਂ ਭਾਵੁਕ ਹੋਇਆ, ਕੁਝ ਵੀ ਗਲਤ ਬੋਲ ਜਾਂ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ, ਮੈਂ ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਪਰ ਤੁਹਾਡਾ ਥਾਣੇ ਦਾ ਇੱਕ SHO ਆ ਕੇ ਮੈਨੂੰ ਧਮਕਾਉਣ ਵਾਲਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ? ਸੌਰੀ ਭਰਾਵੋ, ਭਾਵੁਕ ਸੱਚ ਵਾਸਤੇ ਬੋਲਾਂਗੇ ਭਾਵੁਕ ਹੋਇਆ ਜਾਂਦਾ, ਸੱਚ ਬੋਲਾਂਗੇ ਨਾ ਭਾਵੁਕ ਹੋਇਆ ਜਾਂਦਾ। ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ, ਸਾਰੇ ਮੀਡੀਆ ਨੂੰ ਇਹੀ ਬੇਨਤੀ ਕਰੂੰਗਾ, ਪਲੀਜ਼ ਸੱਚ ਨਾਲ ਖੜਿਓ, ਸੱਚ ਦਾ ਸਾਥ ਦਿਓ। ਮੇਰੇ ਪਿੰਡ ਦੇ ਵਿੱਚ ਆ ਕੇ ਪੁੱਛ ਲਿਓ, ਜੇ ਮੈਂ ਝੂਠਾ ਹੋਵਾਂ ਨਾ, ਮੇਰੇ ਤੇ ਜਿਹੜੀ ਬਣਦੀ ਕਾਰਵਾਈ ਆ, UAPA, NSA, ਜੋ ਵੀ ਲਾ ਦਿਓ, ਮੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ। ਜਿਹੜੀ ਵੀ ਲਾਉਣੀ ਆ ਤੁਸੀਂ ਲਾ ਦਿਓ ਧਾਰਾ, ਮੈਨੂੰ ਡਰ ਨਹੀਂ ਹੈਗਾ। ਮੈਂ ਉਹ ਇਨਸਾਨ ਆ, ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ, ਜੇ ਮਰ ਜਾਂਗੇ ਯਾਰ ਮਰ ਜਾਂਗੇ, ਕੋਈ ਗੱਲ ਨਹੀਂ। ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ, ਐਸ ਕਰਕੇ ਆ ਬੱਚੀ ਕਰਕੇ। ਮੈਂ ਕਿਹਾ ਵੀ ਇਹਦਾ ਪਿਓ ਕੱਲ ਨੂੰ ਮੈਂ ਮਰ ਜਾਊਂਗਾ, ਕੋਈ ਗੱਲ ਨਹੀਂ ਯਾਰ, don't worry. ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਤੂੰ ਯਾਰ ਥਾਣੇ ਦਾ ਇੱਕ SHO ਆ, ਤੇਰੇ ਵਰਦੀ ਪਾਈ ਹੋਈ ਆ, ਬਿਨਾਂ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ। ਤੈਨੂੰ ਮੈਂ ਵੀ ਜੱਟ ਦਾ ਪੁੱਤ ਹਾਂ ਮਨੀਸ਼ ਕੁਮਾਰ ਜੀ, ਨਸ਼ੇ ਦੀ ਹਾਰ ਨਾਲ ਨਹੀਂ ਹੈਗਾ, ਖੜਾ ਤਾਂ ਖੜਾ ਵੀਰ, ਮੇਰੀ ਬੱਚੀ ਆ ਪਲ ਜੂਗੀ। ਵੱਧ ਤੋਂ ਵੱਧ ਤੂੰ ਕੀ ਕਰ ਦੇਗਾ? ਝੂਠਾ ਐਨਕਾਊਂਟਰ ਕਰਦੀ ਯਾਰ। ਮੇਰੇ ਪਿੰਡ ਦੇ ਆ, ਮੈਂ DSP madam ਨੂੰ ਬਕਾਇਦਾ ਮੈਸੇਜ ਕੀਤਾ, ਮੈਂ ਕਿਹਾ ਮੈਡਮ SHO ਮੈਨੂੰ ਆ ਕੇ ਗਲਤ ਬੋਲਿਆ, ਮੇਰੀ ਗਲਤੀ ਕੀ ਆ? ਮੈਡਮ ਕਹਿੰਦੇ ਓਕੇ।
ਯਾਰ ਕਿੱਥੇ ਆ ਪ੍ਰਸ਼ਾਸਨ? ਮੈਨੂੰ ਹੁਣ ਬਿਲਕੁਲ ਮੌਤ ਦਾ ਡਰ ਨਹੀਂ ਬਾਈ, ਕੱਫਣ ਮੋਢੇ ਤੇ ਆ ਜਮਾ। ਜੋ ਸੋਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ, ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਮੇਰੀ ਬਸ ਇਹਦੀ ਅਪੀਲ ਕਰਦਾ, ਇਹਨੂੰ ਭਾਲ ਲਿਓ ਬਾਈ ਬਣ ਕੇ। ਇਹਦੀ ਅਪੀਲ ਕਰਦਾ ਮੈਂ, ਇਹਨੂੰ ਪਾਲ ਲਿਓ, ਹੋਰ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਮੈਂ ਰੋ ਤਾਂ ਰਿਹਾ, ਮੈਂ ਡਰ ਕੇ ਨਹੀਂ ਰੋਈ ਜਾਂਦਾ ਵੀ ਕਹਿੰਦੇ ਹੋਣਗੇ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਝੂ ਨਿਕਲਦੇ ਆ ਵੀ ਯਾਰ ਮੈਂ ਸੱਚ ਵਾਸਤੇ ਬੋਲਣਾ, ਸਿਰਫ ਸੱਚ ਦੀ ਗੱਲ ਕੀਤੀ ਆ ਤੇ ਕਰੂੰਗਾ ਵੀ ਬਾਈ, ਜਿੰਨਾ ਚਿਰ ਜਿਉਂਦਾ ਕਰੂੰਗਾ ਵੀ, ਠੀਕ ਆ। ਮੈਨੂੰ ਮਾਰ ਜਿਓ, ਜੇ ਮੇਰੀ ਬੱਚੀ ਦੇ ਹੱਥ ਲੱਗ ਗਿਆ ਨਾ, ਤੁਹਾਨੂੰ ਪਰਮਾਤਮਾ। ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ। ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਮੇਰੇ ਨਾਲ ਖੜੂਗਾ, ਸੱਚ ਬੋਲਿਆ ਸੀ, ਸੱਚ ਨਾਲ ਖੜੂਗਾ। ਪਰ ਯਾਰ ਐਡੇ ਨੇਰ ਕਰਦੀ ਯਾਰ, ਐਡਾ ਝੂਠ ਯਾਰ, ਕਮਾਲ ਹੋ ਗਈ ਯਾਰ, ਹੱਦੋਂ ਵੱਧ ਕਮਾਲ ਹੋ ਗਈ ਯਾਰ। ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਟ ਫੱਤਾ ਦਾ SHO ਆ ਕੇ ਧਮਕੀ ਦੇਵੇ ਵੀ ਤੈਨੂੰ ਮੈਂ ਦੇਖੂੰ, ਤੇਰਾ ਮੈਂ ਆਹ ਕਰ ਦੂੰ, ਤੇਰੇ ਮੈਂ ਫਲਾਨੇ ਪਰਚੇ ਕਰ ਦੂੰ, ਤੇਰਾ ਮੈਂ ਐਨਕਾਊਂਟਰ ਕਰ ਦੂੰ। ਕਰਦੇ ਯਾਰ, 1984 ਕਿਹੜਾ ਨਹੀਂ ਕੀਤੇ ਤੁਸੀਂ? ਸੋ ਮੇਰੀ ਬੇਨਤੀ ਹੈ ਇਹ ਪੰਜਾਬ ਦੇ ਲੋਕਾਂ ਨੂੰ, ਸੱਚ ਦਾ ਸਾਥ ਦੇ ਦਿਓ ਪਲੀਜ਼। ਸੱਚ ਕੀ ਆ ਤੁਸੀਂ ਸਭ ਜਾਣਦੇ ਹੋ, ਠੀਕ ਹੈ। ਮੈਂ ਕੋਈ TRP ਲਈ ਜਾਂ ਕੋਈ ਫੇਮਸ ਹੋਣ ਦੇ ਲਈ ਨਹੀਂ ਇਹ ਸਭ ਕੀਤਾ। ਫੇਮਸ ਤਾਂ ਮੈਂ ਪਹਿਲਾਂ ਹੀ ਬਹੁਤ ਹਾਂ। ਮੇਰੇ ਕੋਲੇ ਕੀ ਕਹਿੰਦੇ ਹੁੰਦੇ ਆ, ਲੋਕ ਜਿਹੜੇ ਹੈਗੇ ਆ ਬਥੇਰੇ ਮੇਰੇ ਤੋਂ ਵੀਡੀਓ ਸ਼ੇਅਰ ਕਰਾਉਂਦੇ ਆ, ਬਾਈ ਤੂੰ ਆਹ ਬੋਲਦੇ, ਆਹ ਬੋਲਦੇ, ਹਨਾ। ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ, ਪਰ ਮੈਂ ਆਪਦੀ ਬੱਚੀ ਦੀ ਸਹੁੰ ਕੇ ਕਹਿਣਾ, ਭਗਵੰਤ ਮਾਨ ਸਾਹਿਬ, ਜੇ ਮੈਂ ਝੂਠਾ ਹੋਵਾਂ ਨਾ, ਮੇਰਾ ਐਨਕਾਊਂਟਰ ਕਰ ਦਿਓ ਸਵੇਰੇ ਆ ਕੇ, ਪਰ ਮੈਂ ਸੱਚ ਲਈ ਖੜਾ, ਸੱਚ ਲਈ ਖੜਾ ਰਹੂੰਗਾ। ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂੰਗਾ। ਇਹ ਪ੍ਰਸ਼ਾਸਨ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਵੀ ਤੂੰ ਕਿਉਂ ਬੋਲਿਆ ਓਏ, ਫਲਾਨਾ ਬੋਲਿਆ ਤੇ ਆਹ ਪਰਚਾ ਦੇ ਦੂੰਗਾ। ਦੇ ਦਿਓ ਯਾਰ, ਕੀ ਕਰ ਦੋਗੇ ਫਿਰ? ਵੱਧ ਤੋਂ ਵੱਧ ਮਾਰ ਦੋਗੇ। ਮੈਂ ਘਰੇ ਕਹਿਤਾ, ਮੈਂ ਕਿਹਾ ਵੀ ਮੈਨੂੰ ਮਾਰੂਗਾ ਪ੍ਰਸ਼ਾਸਨ ਆ ਕੇ ਕਿਸੇ ਤਰੀਕੇ ਨਾਲ, SHO ਕੋਟ ਫੱਤਾ ਮਨੀਸ਼ ਕੁਮਾਰ ਮੈਨੂੰ ਮਾਰੂਗਾ। ਮੈਂ ਘਰੇ ਆ ਕੇ ਗੱਲ ਦੱਸਤੀ, ਮਾਰ ਦੀਂ ਯਾਰ, ਫਿਰ ਕੀ ਹੋ ਜਾਊਗਾ?
ਮੇਰੀ ਕਿਹੜਾ ਉਮਰ 100 ਸਾਲ ਆ ਜਾਂ 150 ਸਾਲ ਆ? ਵੱਧ ਤੋਂ ਵੱਧ ਅੱਜ ਕੱਲ੍ਹ ਉਮਰ ਕਿੰਨੀ ਆ? 50 55 ਸਾਲ ਆ। ਵੱਧ ਤੋਂ ਵੱਧ ਮਾਰ ਦੂਗਾ, ਹੋਰ ਕੀ ਕਰ ਦੂਗਾ? ਠੀਕ ਹੈ ਨਾ? ਸੋ ਮੇਰੀ ਬੇਨਤੀ ਹੈ ਇਹ, ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ, ਬਸ ਸੱਚ ਨਾਲ ਖੜ ਜਾਓ। ਬਸ ਲਾਸਟ ਇਹੀ ਬੇਨਤੀ ਕਰਦਾ, ਜੇ ਮੈਂ ਝੂਠਾ ਹੋਵਾਂ ਯਾਰ, ਜੇ ਮੈਂ ਝੂਠਾ ਬੰਦਾ ਹੋਇਆ ਨਾ, ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜ ਕੇ ਤੇ ਮੈਨੂੰ ਫਾਹਾ ਲਮਕਾ ਦਿਓ ਯਾਰ, ਜੇ ਮੈਂ ਝੂਠਾ ਹੋਇਆ। ਸਿਰਫ ਮੈਂ ਸੱਚ ਲਈ ਖੜਾਂਗਾ, ਸੱਚ ਲਈ ਖੜਾ ਰਹੂੰਗਾ। ਮੈਂ ਪਹਿਲਾਂ ਵੀ ਖੜਾ ਸੀ, ਕਿਸਾਨ ਅੰਦੋਲਨ ਵੇਲੇ ਵੀ ਖੜਾ ਸੀ, ਹੁਣ ਵੀ ਖੜਾਂਗਾ। ਤੇ SHO ਸਾਹਿਬ, ਤੁਹਾਡੇ ਵਰਦੀ ਸਰਕਾਰ ਨੇ ਪਾਈ ਹੈ ਨਾ, ਬਿਨਾਂ ਵਰਦੀ ਤੋਂ ਆ ਕੇ ਮੇਰੇ ਤੇ ਇਹੋ ਜਿਹਾ ਰੋਅਬ ਮਾਰ ਕੇ ਦੇਖਿਓ, ਫਿਰ ਮੈਂ ਦੱਸੂਗਾ ਮੈਂ ਵੀ ਜੱਟ ਦਾ ਪੁੱਤ ਹਾਂ। ਠੀਕ ਹੈ ਨਾ? ਮਨੀਸ਼ ਕੁਮਾਰ ਜੀ, ਪਲੀਜ਼ ਨੋਟ it. ਜਿਹੜਾ ਤੁਸੀਂ ਅੱਜ ਮੇਰੇ ਤੇ ਅੱਗੇ ਆਏ ਕੀਤਾ ਨਾ, ਮੈਂ ਤੇਰਾ ਆਹ ਕਰਾ ਦੂੰ, ਮੇਰਾ ਬਾਹ ਕਰਾ ਦੂੰ, ਮੈਂ ਤੇਰਾ ਐਨਕਾਊਂਟਰ ਕਰਾ ਦੂੰ, ਕਰਾ ਨਹੀਂ ਯਾਰ। ਮੈਂ ਹੁਣ ਮਰਨ ਤੋਂ ਡਰਦਾ ਹੀ ਨਹੀਂ ਜਮਾਂ। ਮੈਂ ਪੰਜਾਬ ਵਾਸੀਆਂ ਨੂੰ ਬਸ ਇਹੀ ਬੇਨਤੀ ਕਰਦਾ, ਮੇਰੀ ਇੱਕ ਬੱਚੀ ਆ 4 ਮਹੀਨਿਆਂ ਦੀ, ਇਹਦਾ ਕੁਝ ਕਰ ਦਿਓ ਬਸ, ਇਹ ਮੇਰੇ ਬਿਨਾਂ ਰੁੱਲ ਜੂਗੀ। ਪਲੀਜ਼, ਜੇ ਮੈਂ ਝੂਠਾ ਹੋਵਾਂ, ਜਮਾਂ ਨਾ ਖੜਿਓ ਯਾਰ, ਠੀਕ ਆ ਨਾ? ਬਸ ਆਹ ਲਾਸਟ ਬੇਨਤੀ ਸੀ। ਸਤਿ ਸ੍ਰੀ ਅਕਾਲ। ਮੈਨੂੰ ਮਾਰ ਦਿਓ ਆ ਕੇ, ਮੇਰਾ ਖੇਤਾਂ ਦੇ ਵਿੱਚ ਘਰ ਆ, ਮੇਰਾ ਕੱਲਾ ਘਰ ਆ, ਮਾਰ ਦਿਓ ਆ ਕੇ ਜਮਾਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਸਤਿ ਸ੍ਰੀ ਅਕਾਲ।
ਸੋ ਇਹ ਸੀ ਉਸ ਨੌਜਵਾਨ ਦੀ ਵੀਡੀਓ, ਜਿਸ ਦੇ ਵਿੱਚ ਉਸਨੇ ਕਿਵੇਂ ਰੋ ਰੋ ਕੇ ਸਾਰੀ ਕਹਾਣੀ ਬਿਆਨ ਕੀਤੀ ਤੇ ਇਸ ਵੀਡੀਓ ਨੂੰ ਲੈ ਕੇ ਹੁਣ ਚਰਚਾ ਵਿਰੋਧੀ ਧਿਰਾਂ ਵੱਲੋਂ ਵੀ ਕੀਤੀ ਜਾ ਰਹੀ ਹੈ ਤੇ ਸਰਕਾਰ ਦੇ ਉੱਤੇ ਵੱਡੇ ਸਵਾਲ ਨੇ ਕਿ ਜਿਹੜੇ ਸਰਕਾਰ ਕਹਿੰਦੀ ਸੀ ਵੀ 31 ਮਈ ਨੂੰ ਨਸ਼ਾ ਖਤਮ ਹੋ ਜਾਣਾ ਤੇ 1 ਜੂਨ ਨੂੰ ਲੋਕ ਭੰਗੜੇ ਪਾਉਣਗੇ, ਜਸ਼ਨ ਮਨਾਉਣਗੇ, ਉਹ ਲੋਕ ਜਸ਼ਨ ਮਨਾਉਣ ਦੀ ਥਾਂ ਗਮ ਦੇ ਵਿੱਚ ਨੇ। ਉਹਨਾਂ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਇਸ ਦੇ ਨਾਲ ਹੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਪੈਦਾ ਹੋ ਜਾਂਦੇ ਨੇ। ਹਾਲਾਂਕਿ ਬਠਿੰਡਾ ਦਾ SSP ਕਹਿ ਰਿਹਾ ਵੀ SHO ਦੇ ਉੱਤੇ ਕਾਰਵਾਈ ਕਰਾਂਗੇ, ਫਿਲਹਾਲ ਤੱਕ ਤਾਂ ਕੋਈ ਕਾਰਵਾਈ ਨਜ਼ਰ ਨਹੀਂ ਆਈ। ਖੈਰ, ਇਸ ਵੀਡੀਓ ਨੇ ਸਰਕਾਰ ਦਾ ਚਿਹਰਾ ਇੱਕ ਵਾਰ ਫੇਰ ਤੋਂ ਬੇਨਕਾਬ ਕਰ ਦਿੱਤਾ ਹੈ।